ਨਿਹੰਗ ਬਾਣੇ ਦੇ ਵਿੱਚ ਆਏ ਕੁਝ ਲੋਕਾਂ ਦੇ ਵੱਲੋਂ ਸ਼ਰੇਆਮ ਘਰ ਦੇ ਵਿੱਚ ਵੜ ਕੇ ਗੁੰਡਾਗਰਦੀ ਕੀਤੀ ਗਈ ਹੈ ਅਤੇ ਇੱਕ ਬਜ਼ੁਰਗ ਵਿਅਕਤੀ ਨੂੰ ਆਪਣੇ ਨਾਲ ਜ਼ਬਰਦਸਤੀ ਚੁੱਕ ਕੇ ਲੈ ਗਏ ਨੇ। ਹਾਲਾਂਕਿ ਪਰਿਵਾਰਕ ਮੈਂਬਰਾਂ ਦੇ ਵੱਲੋਂ ਜਿਵੇਂ ਹੀ ਇਸ ਗੱਲ ਦਾ ਵਿਰੋਧ ਕੀਤਾ ਗਿਆ ਤਾਂ ਉਹਨਾਂ ਨੂੰ ਧਮਕੀਆਂ ਦਿੱਤੀਆਂ ਅਤੇ ਬਜ਼ੁਰਗ ਵਿਅਕਤੀ ਨੂੰ ਆਪਣੇ ਨਾਲ ਲੈ ਗਏ ਨੇ। ਦਰਅਸਲ ਇਹ ਮਾਮਲਾ ਸਾਹਮਣੇ ਆਇਆ ਹੈ ਸ਼੍ਰੀ Fatehgarh sahib ਦੇ ਪਿੰਡ ਬਦੋਚੀ ਕਲਾਂ ਤੋਂ, ਜਿੱਥੇ ਕਿ ਬਜ਼ੁਰਗ ਨੂੰ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਆਏ ਕੁਝ ਵਿਅਕਤੀਆਂ ਦੇ ਵੱਲੋਂ ਚੁੱਕ ਕੇ ਲੈ ਕੇ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ। ਕਾਰਵਾਈ ਦੀ ਮੰਗ ਕਰਦਿਆਂ ਜੋ ਪਰਿਵਾਰਕ ਮੈਂਬਰ ਨੇ, ਉਹਨਾਂ ਨੇ ਪਹਿਲਾਂ ਤਾਂ ਪੁਲਿਸ ਥਾਣੇ ਦੇ ਬਾਹਰ ਕਾਫੀ ਜ਼ਿਆਦਾ ਨਾਅਰੇਬਾਜ਼ੀ ਕੀਤੀ ਅਤੇ ਪੁਲਿਸ ਦੇ ਉੱਤੇ ਹੀ ਇਲਜ਼ਾਮ ਲਗਾਏ ਨੇ ਕਿ ਉਹਨਾਂ ਦੇ ਵੱਲੋਂ ਕੋਈ ਵੀ ਕਾਰਵਾਈ ਅਮਲ ਦੇ ਵਿੱਚ ਨਹੀਂ ਲਿਆਂਦੀ ਗਈ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਸ਼ਰੇਆਮ ਪਿੰਡ ਦੇ ਵਿੱਚ ਇਹ ਕੁਝ ਨਿਹੰਗ ਬਾਣੇ ਦੇ ਵਿੱਚ ਲੋਕ ਆਏ ਸੀ ਅਤੇ ਨਾਲ ਕੁਝ ਉਹਨਾਂ ਦੇ ਰਿਸ਼ਤੇਦਾਰ ਵੀ ਸੀ ਅਤੇ ਉਹ ਸ਼ਰੇਆਮ ਹੀ ਇਸ ਬਜ਼ੁਰਗ ਨੂੰ ਚੁੱਕ ਕੇ ਲੈ ਗਏ ਨੇ। ਦਰਅਸਲ ਪੁਲਿਸ ਦਾ ਕਹਿਣਾ ਹੈ ਕਿ ਮਾਮਲਾ ਕਿਸੇ ਪੁਰਾਣੀ ਪ੍ਰਾਪਰਟੀ ਨੂੰ ਲੈ ਕੇ ਸਾਹਮਣੇ ਆਇਆ। ਫਿਲਹਾਲ ਹਰ ਇੱਕ ਐਂਗਲ ਤੋਂ ਇਸ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਬਜ਼ੁਰਗ ਨੂੰ ਕਿੱਥੇ ਲੈ ਕੇ ਗਏ ਨੇ, ਉਹਨਾਂ ਦੇ ਬਾਰੇ ਵੀ ਪਤਾ ਲਗਾਇਆ ਜਾ ਰਿਹਾ ਹੈ। ਉੱਥੇ ਹੀ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਰੋਕਣ ਦੀ ਕਾਫੀ ਕੋਸ਼ਿਸ਼ ਕੀਤੀ, ਪਰ ਜੋ ਨਿਹੰਗ ਬਾਣੇ ਦੇ ਵਿੱਚ ਲੋਕ ਆਏ ਸੀ ਉਹਨਾਂ ਦੇ ਕੋਲ ਕਾਫੀ ਜ਼ਿਆਦਾ ਤੇਜ਼ਧਾਰ ਹਥਿਆਰ ਸੀ, ਜਿਸ ਦੇ ਕਾਰਨ ਉਹ ਕੁਝ ਵੀ ਨਹੀਂ ਕਰ ਪਾਏ। ਹਾਲਾਂਕਿ ਪਿੰਡ ਦੇ ਇੱਕ ਵਿਅਕਤੀ ਦਾ ਕਹਿਣਾ ਹੈ ਕਿ ਉਹਨਾਂ ਨੇ ਤੁਰੰਤ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਸੀ। ਜੇਕਰ ਪੁਲਿਸ ਕਿਸੇ ਮੁਲਾਜ਼ਮ ਨੂੰ ਭੇਜ ਦਿੰਦੀ ਤਾਂ ਹੋ ਸਕਦਾ ਹੈ ਉਹ ਬਜ਼ੁਰਗ ਵਿਅਕਤੀ ਨੂੰ ਉੱਥੇ ਹੀ ਰੋਕ ਸਕਦੇ ਸੀ। ਪੁਲਿਸ ਦੇ ਵੱਲੋਂ ਕੋਈ ਵੀ ਕਾਰਵਾਈ ਨਾ ਕੀਤੇ ਜਾਣ ਕਾਰਨ ਉਹ ਬਜ਼ੁਰਗ ਵਿਅਕਤੀ ਨੂੰ ਆਪਣੇ ਨਾਲ ਹੀ ਲੈ ਗਏ ਨੇ। ਫਿਲਹਾਲ ਉਹਨਾਂ ਦੇ ਵੱਲੋਂ ਪੁਲਿਸ ਦੇ ਕੋਲ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ ਤੇ ਬਜ਼ੁਰਗ ਵਿਅਕਤੀ ਦਾ ਜਲਦ ਤੋਂ ਜਲਦ ਪਤਾ ਲਗਾਉਣ ਜਾਣ ਦੀ ਅਪੀਲ ਕੀਤੀ ਜਾ ਰਹੀ ਹੈ।
ਕਲਾਂ ਤੋਂ ਮੈਂ ਪੰਚਾਇਤ ਮੈਂਬਰ ਹਾਂ ਜੀ। ਅੱਜ ਸਾਡੇ ਪਿੰਡ ਘੱਟੋ ਘੱਟ 10-12 ਬੰਦੇ ਅਣਪਛਾਤੇ ਤੇ ਕੁਝ ਇਹਨਾਂ ਦੇ ਰਿਸ਼ਤੇਦਾਰ ਇਹਨਾਂ ਦੇ ਪਾਪਾ ਜੀ ਨੂੰ ਅਗਵਾ ਕਰਕੇ ਲੈ ਗਏ। ਉਹਨਾਂ ਦੇ ਹੱਥਾਂ 'ਚ ਕਿਰਪਾਨਾਂ ਵੀ ਸੀਗੀਆਂ ਤੇ ਇਹਨਾਂ ਨੂੰ ਧੱਕੇ ਧੁੱਕੇ ਮਾਰ ਕੇ ਉਹ ਚੁਬਾਰੇ ਤੇ ਚੜ੍ਹ ਕੇ ਇਹਨਾਂ ਦੇ ਜਿਹੜੇ ਫਾਦਰ ਸਾਹਿਬ ਨੇ ਉਹਨਾਂ ਨੂੰ ਧੱਕੇ ਤੇ ਉਹ ਲੈ ਗਏ। ਉਹਨਾਂ ਦੇ ਪਿਸ਼ਾਬ ਵਾਲੀ ਨਾਲੀ ਵੀ ਲੱਗੀ ਹੋਈ ਸੀਗੀ ਤੇ ਜਦੋਂ ਅਸੀਂ ਉਹਨਾਂ ਨੂੰ ਰੋਕਿਆ ਉੱਥੇ ਤੇ ਉਹਨਾਂ ਨੂੰ ਕਿਹਾ ਵੀ ਅਸੀਂ ਫਿਰ ਪੁਲਿਸ ਕਾਰਵਾਈ ਕਰਵਾਵਾਂਗੇ ਵੀ ਜੇ ਤੁਸੀਂ ਨਾ ਹਟੇ। ਉਹ ਕਹਿੰਦੇ ਵੀ ਜੋ ਤੁਸੀਂ ਕਰਨਾ ਕਰ ਲਓ, ਵੀ ਅਸੀਂ ਤਾਂ ਲੈ ਕੇ ਚੱਲੇ ਆਂ। ਉਹ ਥਾਣਾ ਮੁੱਲਾਂਪੁਰ ਇੱਥੇ ਮੁਨਸ਼ੀ ਨੂੰ ਮੈਂ ਫੋਨ ਤੇ ਇਤਲਾਹ ਦਿੱਤੀ ਵੀ ਹਲਾ ਸਾਡੇ ਪਿੰਡ ਇਦਾਂ ਬੰਦੇ ਆ ਗਏ, ਉਹਨਾਂ ਦੇ ਨਾਲ ਹੱਥੋਂ ਪਾਈ ਕਰ ਰਹੇ ਨੇ, ਵੀ ਇੱਥੇ ਫੋਰਸ ਭੇਜੋ, ਗਾਰਡ ਭੇਜੋ। ਤੇ ਇਹਨਾਂ ਨੇ ਕੋਈ ਇੱਥੋਂ ਗਾਰਡ ਨਹੀਂ ਭੇਜੀ। ਇਹੀ ਗੱਲ ਹੈ ਜੀ, ਇਹ ਇਸ ਸੰਬੰਧਿਤ ਮੈਂ ਐਮਐਲਏ ਸਾਹਿਬ ਦੇ ਧਿਆਨ ਵਿੱਚ ਵੀ ਲਿਆਂਦਾ, ਉਹਨਾਂ ਨਾਲ ਮੇਰੀ ਫੋਨ ਤੇ ਗੱਲ ਵੀ ਹੋਈ ਆ, ਉਹਨਾਂ ਨੂੰ ਮੈਂ ਸਾਰਾ ਦੱਸਤਾ ਵੀ ਇਹਨਾਂ ਨੇ ਮੇਰੇ ਨਾਲ ਮਿਸਬਿਹੇਵ ਕੀਤਾ।
ਘਰ ਆ ਕੇ ਨਾ ਬਾਪੂ ਨੂੰ ਉਹਨਾਂ ਨੇ ਖਾਸੇ ਜਾਣੇ ਤੇ ਜੀ ਉੱਪਰ ਚੜ ਕੇ ਮੈਂ ਨਾ ਕੁੰਡਾ ਖੜਕਾਇਆ, ਮੈਂ ਕੁੰਡਾ ਖੋਲਿਆ, ਮੈਨੂੰ ਤਾਂ ਪਤਾ ਨਹੀਂ ਵੀ ਕੌਣ ਹੈ। ਉਹਨਾਂ ਨੇ ਇੱਕ ਲੱਖ ਆ ਕੇ ਅੱਧੇ ਉੱਪਰ ਚੜ ਕੇ ਕੋਠੇ ਦੇ, ਅੱਧੇ ਥੱਲੇ, ਉਹਨਾਂ ਨੇ ਧੱਕਾ ਮਾਰਿਆ ਮੈਨੂੰ, ਕਹਿੰਦੇ ਅਸੀਂ ਬਾਪੂ ਨੂੰ ਲੈ ਕੇ ਜਾਣਾ। ਗੋਦੀ ਚੱਕ ਕੇ ਉਹਨਾਂ ਨੇ ਨੰਗੇ ਨੂੰ ਕੱਛਾ ਬਨੈਣ ਪਾਇਆ ਵਾ ਸੀ, ਉਹਦੇ ਚੱਕ ਕੇ ਲੈ ਗਏ।
ਸਰ, ਇੱਕ ਨਾ ਦੇਸ਼ ਬੰਧੂ ਪੁੱਤਰ ਜਗਦੀਸ਼ ਪ੍ਰਸਾਦ ਨੇ ਕੰਪਲੇਂਟ ਕੀਤੀ ਸੀਗੀ, ਠੀਕ ਹੈ ਜੀ, ਵੀ ਉਹਦੇ ਜਿਹੜੇ ਦੂਸਰੇ ਵਾਰਸ ਆ ਉਹਨੂੰ ਲੈ ਗਏ ਨੇ ਜੀ। ਉਹਦੇ ਤੋਂ ਪਤਾ ਲੱਗਿਆ ਇਹਨਾਂ ਦਾ ਪਰਿਵਾਰਕ ਡਿਸਪਿਊਟ ਆ ਸਰ, ਕੋਈ ਪੈਨਸ਼ਨ ਨੂੰ ਲੈ ਕੇ ਜਾਂ ਪ੍ਰਾਪਰਟੀ ਨੂੰ ਹੋ ਸਕਦਾ ਗਾ, ਜ਼ਿਆਦਾ ਤਾਂ ਨਹੀਂ ਮੈਨੂੰ ਹਜੇ ਪਤਾ ਤਾਂ ਲੱਗ ਸਕਿਆ। ਉਸਦੀ ਮਤਲਬ ਜਦੋਂ ਬਜ਼ੁਰਗ ਨੂੰ ਲੈ ਕੇ ਗਏ ਨੇ, ਉਹਦੀ ਪੜਤਾਲ ਕੀਤੀ ਤਾਂ ਉੱਥੇ ਐਸਆਈ ਨਰੇਸ਼ ਕੁਮਾਰ ਮੌਕੇ 'ਤੇ ਐਡਮਿਟ ਨੇਗੇ, ਬਜ਼ੁਰਗ ਨੇਗੇ ਜਿਹੜੇ ਉੱਥੇ ਪਹੁੰਚ ਗਏ ਨੇ ਸਾਡੇ ਨਰੇਸ਼ ਕੁਮਾਰ, ਉਹ ਪੜਤਾਲ ਕਰ ਰਹੇ ਨੇ। ਅਗਲੀ ਕਾਰਵਾਈ ਜਿਵੇਂ ਵੀ ਹੋਊਗੀ ਅਸੀਂ ਕਰ ਦਿਆਂਗੇ ਸਰ, ਤਿਆਰ ਹਾਂ ਅਸੀਂ ਕਾਰਵਾਈ ਕਰਨ ਲਈ।
ਕੀ ਨਾਮ ਸੀ ਬਜ਼ੁਰਗ ਦਾ? ਕਿੱਥੋਂ ਦੇ ਸੀਗੇ?
ਬਜ਼ੁਰਗ ਦਾ ਨਾਮ ਸਰ ਜਗਦੀਸ਼ ਪ੍ਰਸਾਦ।
ਇਹ ਹੁਣ ਕੋਈ
ਪਿੰਡ ਕਿਹੜਾ ਹੈ? ਜਗਦੀਸ਼ ਪ੍ਰਸਾਦ ਹੀ ਲਿਖਿਆ ਸਰ। ਉਹਨੂੰ ਬਿਠਾ ਕੇ ਆਪਣੀ ਗੱਡੀ 'ਚ ਲੈ ਗਏ ਨੇ ਜੀ। ਹਾਂ, ਇਹਨਾਂ ਦਾ ਪਰਿਵਾਰ।
ਜਿਹੜੇ ਪੁਲਿਸ ਦੇ ਦੋਸ਼ ਲੱਗ ਰਹੇ ਨੇ, ਉਹ ਕੀ ਲੱਗ ਰਿਹਾ?
ਉਹ ਸਰ ਹਜੇ ਹੁਣੇ ਕੰਪਲੇਂਟ ਕਰਕੇ ਗਏ ਸੀ ਸਾਡੇ ਥਾਣੇਦਾਰ ਸਾਹਿਬ ਨਰੇਸ਼ ਕੁਮਾਰ ਜੀ ਗਏ ਹੋਏ ਨੇਗੇ। ਸਾਨੂੰ ਵੈਰੀਫਾਈ ਕਰ ਲਓ ਸਾਰਾ ਜੋ ਕੁਝ ਹੋਵੇਗਾ, ਅਸੀਂ ਤਿਆਰ ਹਾਂ ਸਰ ਕਾਰਵਾਈ ਕਰਨ ਲਈ।
ਉਹ ਕਹਿੰਦੇ।
ਦੋਸ਼ ਲਾਏ ਗਏ ਨੇ ਪੁਲਿਸ ਦੇ ਵੀ ਕੰਮ ਨਹੀਂ ਕਰ ਰਹੀ, ਉਹ ਬਿਲਕੁਲ ਬੇਬੁਨਿਆਦ ਹੈ। ਥੋੜ੍ਹੇ ਜਿਹੇ ਮੁਲਾਜ਼ਮਾਂ ਦੀ ਸ਼ਾਰਟੇਜ ਸੀ, ਗਏ ਹੋਏ ਸੀ। ਕਾਰਵਾਈ ਕਰ ਰਹੀ ਹੈ ਪੁਲਿਸ, ਕੋਈ ਸੱਚਾਈ ਨਹੀਂ ਹੈ ਇਹਨਾਂ 'ਚ, ਜਿਹੜੇ ਦੋਸ਼ ਲਾਏ ਜਾ ਰਹੇ ਨੇ।